ਇਹਨਾਂ ਦੇ ਹੱਥ ਪੱਲੇ ਕੱਖ ਨਹੀਂ। ਬਸ ਜਦੋਂ ਪਤਾ ਲੱਗ ਜੇ ਕਿ ਇਹਦੀ ਮੌਤ ਹੋਈ ਹੈ, ਮੌਤ ਦਾ ਕਾਰਨ ਕੁਝ ਵੀ ਹੋਵੇ, ਪਰ ਇਹਨਾਂ ਨੇ ਕੋਈ ਨਾ ਕੋਈ ਕਹਾਣੀ ਤਾਣਾ ਬਾਣਾ ਬੁਣ ਕੇ ਕੋਈ ਮੁੱਦਾ ਬਣਾ ਹੀ ਲੈਣਾ ਹੁੰਦਾ। ਤੇ ਹੁਣ ਸਾਰੇ ਠੰਡੇ ਹੋ ਕੇ ਬਹਿ ਜਾਣਗੇ, ਹੁਣ ਉਡੀਕ ਕਰਨਗੇ ਵੀ ਕੋਈ ਹੋਰ ਮਰੂਗਾ, ਫਿਰ ਅਸੀਂ ਉੱਥੇ ਟੈਂਟ ਲਾਵਾਂਗੇ, ਦਰੀਆਂ ਵਿਛਾ ਕੇ, ਸਪੀਕਰ ਲਾ ਕੇ, ਧਰਨੇ ਲਾ ਕੇ, ਹੁਣ ਫਿਰ ਪੂਰੀ ਭੜਾਸ ਕੱਢਾਂਗੇ ਆਪਣੀ। ਹੁਣ ਕੱਢ ਲਈ। ਯਾਨੀ ਕਿ ਇਹ ਉਹ ਗਿਰਜਾਂ ਨੇ ਜਿਹੜੀਆਂ ਗਿਰਜਾਂ ਹੁਣ ਪੰਜਾਬ ਦੇ ਵਿੱਚ, ਖਾਸ ਕਰਕੇ ਇੰਡੀਆ ਦੇ ਵਿੱਚ ਕਿਤੇ ਬਹੁਤੀਆਂ ਦਿਖਾਈ ਦਿੰਦੀਆਂ ਨਹੀਂ, ਕਿਉਂਕਿ ਹੁਣ ਹੱਡਾਂ ਰੋੜੀਆਂ ਅੱਗੇ ਵਾਲੀਆਂ ਰਹੀਆਂ ਨਹੀਂ। ਹੁਣ ਪਸ਼ੂਆਂ ਨੂੰ ਨਾਲ ਦੀ ਨਾਲ ਨਿਪਟਾ ਦਿੱਤਾ ਜਾਂਦਾ, ਬਹੁਤਾ ਚਿਰ ਰੱਖਿਆ ਨਹੀਂ ਜਾਂਦਾ। ਤੇ ਹੁਣ ਇਹਨਾਂ ਨੂੰ ਕਿਤੇ ਨਾ ਕਿਤੇ ਤੋਂ ਕੋਈ ਲਾਸ਼ ਮਿਲਦੀ ਹੈ, ਪਸ਼ੂਆਂ ਦੀ ਤਾਂ ਮਿਲਦੀ ਨਹੀਂ, ਹੁਣ ਬੰਦੇ ਦੀ ਲਾਸ਼ ਮਿਲਦੀ ਹੈ। ਬੰਦੇ ਦੀ ਲਾਸ਼ ਜਦੋਂ ਮਿਲਦੀ ਹੈ, ਜੇ ਤਾਂ ਕੋਈ ਪਰਿਵਾਰ ਇਹਦੇ ਧੱਕੇ ਚੜ੍ਹ ਜੇ, ਗੁੰਮਰਾਹ ਹੋ ਜੇ, ਫਿਰ ਤਾਂ ਇਹ ਰੱਖ ਲੈਂਦੇ ਨੇ ਚੌਂਕ ਦੇ ਵਿੱਚ। ਤੇ ਜੇ ਪਰਿਵਾਰ ਨੂੰ ਥੋੜ੍ਹੀ ਬਹੁਤੀ ਸਮਝ ਹੋਵੇ ਵੀ ਅਸੀਂ ਆਪਣੇ ਜੀ ਦੀ ਮਿੱਟੀ ਕਿਉਂ ਰੋਲਣੀ ਹੈ, ਫਿਰ ਇਹਨਾਂ ਦਾ ਮਰਨ ਹੋ ਜਾਂਦਾ ਗਿਰਜਾਂ ਦਾ। ਤੇ ਹੁਣ ਠੰਡੇ ਹੋ ਕੇ ਬਹਿ ਜਾਣਗੇ, ਤੇ ਹੁਣ ਉਡੀਕ ਕਰਨਗੇ ਵੀ ਹੋਰ ਕਿਹਦੀ ਲਾਸ਼ ਮਿਲੂ ਸਾਨੂੰ ਰੋਟੀਆਂ ਸੇਕਣ ਵਾਸਤੇ। ਇਹ ਕਰਤੂਤਾਂ ਨੇ ਜੀ ਇਹਨਾਂ ਦੀਆਂ।